ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Tv Des Punjab, ਮੈਂ ਹਾਂ ਸੰਦੀਪ ਸਿੰਘ ਖਰਲ ਤੇ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਜਸਬੀਰ ਸਿੰਘ ਪੱਟੀ। ਪੱਟੀ ਸਾਹਿਬ, ਸਵਾਗਤ, ਬਹੁਤ ਬਹੁਤ ਸਤਿ ਸ੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਪੱਟੀ ਸਾਹਿਬ, ਜਦੋਂ ਕੋਈ ਬੰਦਾ ਸਾਡੇ ਵਿਰੋਧ ਦੇ ਵਿੱਚ ਆ ਜਾਵੇ ਤੇ ਉਹਦੇ ਵੱਲੋਂ ਕੀਤੀ ਗਈ ਤਕਰੀਰ ਜਾਂ ਉਹਦੇ ਵੱਲੋਂ ਦਿੱਤਾ ਗਿਆ ਬਿਆਨ ਅਸੀਂ ਮੁੜ-ਮੁੜ ਕੇ ਸੁਣੀਏ ਤੇ ਫਿਰ ਅਸੀਂ ਇਹ ਲੱਭਣ ਦੀ ਕੋਸ਼ਿਸ਼ ਕਰੀਏ ਵੀ ਕੋਈ ਸਾਨੂੰ ਇਹੋ ਜਿਹਾ ਨੁਕਤਾ ਇਹ ਚੋਂ ਲੱਭ ਜਾਵੇ ਜਿਹਨੂੰ ਅਸੀਂ ਆਧਾਰ ਬਣਾ ਲਈਏ, ਫਿਰ ਜਿਹਨੂੰ ਆਧਾਰ ਬਣਾ ਕੇ ਅਸੀਂ ਪੰਚਾਇਤ 'ਚ ਲੈ ਕੇ ਜਾਈਏ ਤੇ ਉਹਨਾਂ ਨੂੰ ਦੱਸੀਏ ਬਈ ਦੇਖੋ ਇਹਦੀ ਮਨਸ਼ਾ ਆਹ ਸੀਗੀ ਅਸਲ 'ਚ, ਇਹ ਕਹਿ ਗਿਆ ਆਪਣੇ ਬਿਆਨਾਂ ਦੇ ਵਿੱਚ। ਇਹਦੇ ਉੱਤੇ ਚਰਚਾ ਕਰਦੇ ਆ। ਉਹਦਾ ਕਾਰਨ ਇਹ ਹੈ ਵੀ ਡਾਕਟਰ ਦਲਜੀਤ ਚੀਮਾ ਸ਼੍ਰੋਮਣੀ akali dal ਦੇ ਵੱਡੇ ਆਗੂ ਆ, ਉਹਨਾਂ ਨੇ ਆ ਕੋਈ ਘੰਟੇ ਪਹਿਲਾਂ ਦੀ ਗੱਲ ਆ, ਉਹਨਾਂ ਇੱਕ ਪ੍ਰੈਸ ਕਾਨਫਰੰਸ ਕੀਤੀ ਜਿਹਦੇ ਵਿੱਚ ਉਹਨਾਂ ਪ੍ਰੇਮ ਸਿੰਘ ਚੰਦੂ ਮਾਜਰਾ ਹੋਣਾ ਦੀ ਇੱਕ ਕਲਿੱਪ ਜਿਹੜੀ ਆ ਉਹ ਪ੍ਰੈਸ ਨੂੰ ਦਿਖਾਈ, ਜਿਹਦੇ ਵਿੱਚ ਚੰਦੂ ਮਾਜਰਾ ਕੋਈ ਗੱਲਬਾਤ ਕਰ ਰਿਹਾ, ਉਹ ਤੁਹਾਤੋਂ ਅਸੀਂ ਸਮਝਦੇ ਹਾਂ ਵੀ ਉਹ ਕੀ ਕਹਿਣਾ ਚਾਹੁੰਦੇ ਸੀਗੇ ਤੇ ਚੀਮਾ ਸਾਹਿਬ ਨੇ ਇਹਦਾ ਕੀ ਅਰਥ ਲਿਆ। ਦੂਜੇ ਪਾਸੇ ਆਹਮੋ ਸਾਹਮਣੇ ਹੋ ਗਏ ਪੱਟੀ ਸਾਹਿਬ ਭਾਜਪਾ ਤੇ ਆਪ ਵਾਲੇ। ਭਾਜਪਾ ਵਾਲੇ ਕਹਿੰਦੇ ਆ ਵੀ ਅਸੀਂ ਘਰ ਘਰ ਜਾ ਕੇ ਲੋਕਾਂ ਨੂੰ ਦੱਸਣਾ ਵੀ ਮੋਦੀ ਸਾਹਿਬ ਤੁਹਾਡੇ ਵਾਸਤੇ ਕੀ ਕੁਝ ਕਰ ਰਹੇ ਆ, ਤੇ ਆਪ ਵਾਲੇ ਕਹਿੰਦੇ ਆ ਵੀ ਇਹ ਡਾਟਾ ਇਕੱਠਾ ਕਰ ਰਹੇ ਆ ਵੀ ਕਿਤੇ ਇਹ ਨਾ ਹੋਵੇ ਵੀ ਬਿਹਾਰ ਵਾਂਗੂ ਕਿਤੇ ਇਹਨਾਂ ਦੀਆਂ ਵੋਟਾਂ ਹੀ ਕੱਟ ਦਿੱਤੀਆਂ ਜਾਣ। ਮਾਮਲਾ ਇਹ ਵੀ ਬੜਾ ਗੰਭੀਰ ਆ। ਹਾਲਾਂਕਿ ਕੁਲਦੀਪ ਸਿੰਘ ਧਾਲੀਵਾਲ ਕਹਿ ਰਹੇ ਸੀ ਵੀ ਕੁਝ ਰਾਸ਼ਨ ਕਾਰਡ ਜਿਹੜੇ ਆ ਉਹ ਕੱਟੇ ਜਾ ਸਕਦੇ ਆ। ਤੀਜਾ ਬੜਾ ਅਹਿਮ ਮਾਮਲਾ ਵੀ ਜਿੱਥੇ ਇੱਕ ਪਾਸੇ akali dal ਦੇ ਦੋ ਧੜੇ ਬਣੇ ਹੋਏ ਆ, ਆਮ ਆਦਮੀ ਪਾਰਟੀ ਭਾਜਪਾ ਦੇ ਨਾਲ ਉਲਝੀ ਹੋਈ ਆ, ਕਾਂਗਰਸ ਨੂੰ ਕੋਈ ਨਹੀਂ ਲੱਭਿਆ, ਉਹ ਕਹਿੰਦੇ ਚਲੋ ਅਸੀਂ ਆਪਸ 'ਚ ਹੀ ਘੁਲਦੇ ਆ। ਹੁਣ ਕਾਂਗਰਸ ਦੀ ਲੜਾਈ ਦੇ ਵਿੱਚ ਮਾਹੌਲ ਇਹ ਆ ਬਈ ਕਹਿੰਦੇ ਹਰਿਆਣਾ ਦੀ ਤਰਜ਼ ਦੇ ਉੱਤੇ ਆਪਾਂ ਸਾਡੇ ਜਿਹੜੇ ਮੈਂਬਰ ਪਾਰਲੀਮੈਂਟ ਆ, ਜਿਹੜੇ ਚੁਣੇ ਹੋਏ ਨੁਮਾਇੰਦੇ ਆ, ਉਹਨਾਂ ਨੂੰ ਵਿਧਾਨ ਸਭਾ ਦੀ ਚੋਣ ਨਹੀਂ ਲੜਾਉਣੀ। ਔਰ ਇਹ ਗੱਲ ਕੋਈ ਹੋਰ ਨਹੀਂ ਕਰ ਰਿਹਾ, ਦਾਅਵਾ ਕੀਤਾ ਜਾ ਰਿਹਾ ਵੀ ਪ੍ਰਤਾਪ ਬਾਜਵਾ ਉੱਤੇ ਤੱਕ ਇਹ ਗੱਲ ਪਹੁੰਚਾ ਰਹੇ ਆ ਔਰ ਇਹਦਾ ਜਵਾਬ ਦਿੰਦੇ ਆ ਰਾਣਾ ਗੁਰਜੀਤ। ਰਾਣਾ ਗੁਰਜੀਤ ਕੀ ਜਵਾਬ ਦਿੰਦੇ ਆ ਇਹ ਵੀ ਤੁਹਾਤੋਂ ਸਮਝਦੇ ਆ। ਪਰ ਪੱਟੀ ਸਾਹਿਬ, ਸਾਨੂੰ ਨਾ ਕੱਲ ਇੱਕ ਕਮੈਂਟ ਆਇਆ ਸੀਗਾ, ਉਹਦੇ ਵਿੱਚ ਪੁੱਛ ਰਹੇ ਸੀਗੇ ਸਾਡੇ ਜਿਹੜੇ ਸਬਸਕ੍ਰਾਈਬਰ ਆ, ਉਹ ਕਹਿੰਦੇ ਸੀਗੇ ਵੀ ਜਦੋਂ ਹੁਣ ਉਪ ਰਾਸ਼ਟਰਪਤੀ ਦੀ ਚੋਣ ਹੋਣੀ ਆ ਤੇ ਬੀਬੀ ਹਰਸਿਮਰਤ ਕੌਰ ਬਾਦਲ ਜਿਹੜੇ ਆ ਇਹ ਕਿਹਨੂੰ ਵੋਟ ਦੇਣਗੇ, ਇਹਦੇ ਬਾਰੇ ਥੋੜੀ ਜਿਹੀ ਜਾਣਕਾਰੀ ਦਿਓ, ਫਿਰ ਆਪਾਂ ਚੱਲਦੇ ਆ ਡਾਕਟਰ ਦਲਜੀਤ ਚੀਮਾ ਵੱਲੋਂ ਕੀਤੀ ਗਈ ਪ੍ਰੈਸ ਕਾਨਫਰੰਸ ਵੱਲ।
ਪਹਿਲੀ ਗੱਲ ਤੇ ਬੀਬੀ ਹਰਸਿਮਰਤ ਕੌਰ ਬਾਦਲ ਨੇ ਪਹਿਲਾਂ ਦੋ ਵਾਰੀ ਵੋਟ ਬੀਜੇਪੀ ਦੇ ਹੱਕ 'ਚ ਕੀਤੀ ਹੈ। ਇਹਨਾਂ ਨੂੰ ਤੇ ਉਹ ਕਾਂ ਦੇ ਰਾਹੀਂ ਸੁਨੇਹਾ ਭੇਜਦੇ, ਕਾਂ ਦੇ ਹੱਥ ਸੁਨੇਹਾ ਭੇਜਦੇ ਨੇ ਤੁਸੀਂ ਬੀਜੇਪੀ ਨੂੰ ਵੋਟ ਪਾਉਣੀ ਤੇ ਨੰਗੇ ਪੈਰੀ ਭੱਜ ਜਾਂਦੇ ਆ।
ਇਸ ਕਰਕੇ ਇਹ ਤੇ ਕੰਧ ਤੇ ਲਿਖਿਆ ਸੱਚ ਹੈ ਵੀ ਬੀਬੀ ਹਰਸਿਮਰਤ ਕੌਰ ਬਾਦਲ ਜਾਂ ਤੇ ਗੈਰ ਹਾਜ਼ਰ ਰਹੂ ਤੇ ਜਾਂ ਫਿਰ ਬੀਜੇਪੀ ਨੂੰ ਵੋਟ ਪਾਓ, ਦੋਵਾਂ ਚ ਕੰਮ ਕਰੋ। ਇੰਡੀਆ ਗੱਠਜੋੜ ਨੂੰ ਵੋਟ ਨਹੀਂ ਪਾਏਗੀ, ਕਿਸੇ ਵੀ ਸੂਰਤ ਨਹੀਂ ਪਾਏਗੀ। ਇਸ ਕਰਕੇ ਉਮੀਦ ਆ, ਨੱਬੇ ਪਰਸੈਂਟ ਉਮੀਦ ਆ ਵੀ ਬੀਬੀ ਜਿਹੜੀ ਆ ਉਹ ਜਿਹੜਾ ਉਮੀਦਵਾਰ ਹੈਗਾ ਇਹਨਾਂ ਦਾ ਆਪਣਾ ਐਨਡੀਏ ਦਾ, ਉਹਨੂੰ ਵੋਟ ਪਾਏਗੀ। ਤੇ ਜੇ ਮੈਂ ਇਹ ਗੱਲ ਕਰਾਂ ਵੀ ਇਸ ਵੇਲੇ ਹਾਲਾਤ ਕੁਝ ਬਹੁਤੇ ਸੁਖਾਵੇਂ ਨਹੀਂ। ਤਾਮਿਲਨਾਡੂ ਤਾਮਿਲਨਾਡੂ ਜਿਹਨੇ ਆਪਣਾ ਝੰਡਾ ਵੀ ਬਣਾ ਲਿਆ ਵਾ ਵੀ ਅਸੀਂ ਤੇ ਭਾਈ ਤੁਹਾਡੇ ਤੋਂ ਵੱਖਰੇ ਆ। ਤੁਹਾਨੂੰ ਪਤਾ ਹੋਵੇਗਾ ਇੱਕ ਵਾਰੀ ਇਹਨਾਂ ਨੇ ਕੰਮ ਕੀਤਾ ਸੀ ਵੀ ਹਿੰਦੀ ਲਾਗੂ ਕਰਨ ਦੀ ਗੱਲ ਕੀਤੀ ਸੀ, ਚਾਰ ਸਟੇਟਾਂ ਨੇ ਕਹਿਤਾ ਸੀ ਤੁਹਾਡੇ ਨਾਲ ਰਹਿਣਾ ਹੀ ਨਹੀਂ,
ਬਿਲਕੁਲ।
ਅਸੀਂ ਵੱਖਰਾ ਕੰਟਰੀ ਬਣਾ ਦੇਣਾ, ਨਾਂ ਵੀ ਬਣਾ ਲਿਆ ਸੀ, ਝੰਡਾ ਵੀ ਬਣਾ ਲਿਆ ਸੀ ਉਹਨਾਂ ਨੇ। ਔਰ ਇਹ ਹਾਲਾਤ ਇੱਕ ਨਾ ਇੱਕ ਦਿਨ ਆਉਣੇ ਆ, ਅੱਜ ਨਹੀਂ ਕੱਲ, ਕੱਲ ਨਹੀਂ ਪਰਸੋਂ। ਜਿਸ ਦੀਆਂ ਨੀਤੀਆਂ ਭਾਜਪਾ ਦੀ ਹੈਗੀਆਂ ਨੇ ਉਹ ਲਿਆ ਰਹੀਆਂ ਨੇ ਇਸ ਪਾਸੇ। ਜਿਹੜੇ ਵੀ ਕੰਟਰੀ ਨੇ ਧਰਮ ਦੇ ਨਾਂ ਤੇ ਰਾਜ ਕਰਨ ਦੀ ਕੋਸ਼ਿਸ਼ ਕੀਤੀ ਆ, ਉਹਦਾ ਬਕਾਇਦਾ ਤੌਰ ਤੇ ਭੱਠਾ ਬੈਠਾ ਤੁਹਾਡੇ ਸਾਹਮਣੇ। ਪਾਕਿਸਤਾਨ ਕਿੱਥੇ ਖੜਾ ਅੱਜ? ਸੈਕੂਲਰਿਜ਼ਮ ਦੁਨੀਆ ਦੇ ਵਿੱਚ ਭਾਵੇਂ ਲਿਮਟਿਡ ਤੇ ਭਾਵੇਂ ਅਨਲਿਮਟਿਡ, ਕੈਨੇਡਾ ਲੈ ਲਓ, ਅਮਰੀਕਾ ਲੈ ਲਓ, ਜੀਕੋ ਲੈ ਲਓ, ਉੱਥੇ ਸੈਕੂਲਰਿਜ਼ਮ, ਉੱਥੇ ਕੋਈ ਕਿਸੇ ਨੂੰ ਨਹੀਂ ਪੁੱਛਦਾ ਵੀ ਤੂੰ ਕੌਣ ਆ ਕੌਣ ਨਹੀਂ, ਉਹ ਤਾਂ ਨਾਗਰਿਕ ਕਹਿੰਦੇ ਵੀ ਸਾਡਾ ਨਾਗਰਿਕ। ਇਸ ਕਰਕੇ ਇਹ ਜਿਹੜੀ ਪੈਦਾ ਕੀਤੀ ਜਿਹੜੀ ਸਿਚੁਏਸ਼ਨ ਨਾ, ਇਹ ਮਾੜੀ ਹੈ। ਜਿਹੜੇ ਜਸਟਿਸ ਰੈਡੀ ਨੇ ਉਹਨਾਂ ਨੇ ਜੀ ਕਾਗਜ਼ ਦਾਖਲ ਕਰਤੇ ਆਪਣੇ ਐਨਡੀਏ ਦੇ ਉਮੀਦਵਾਰ। ਇਸ ਵੇਲੇ ਜਿਹੜੀਆਂ ਵੋਟਾਂ ਉਪ ਰਾਸ਼ਟਰਪਤੀ ਪੈਂਦੀਆਂ ਜੀ, ਇਹ ਸਿਰਫ ਤੇ ਸਿਰਫ ਪੈਣੀਆਂ ਹੁੰਦੀਆਂ ਵੋਟਾਂ ਜਿਹੜੇ ਸਾਡੇ ਹੈਗੇ ਨਾ ਆਪਣੇ ਐਮਪੀ ਲੋਕ ਸਭਾ ਤੇ ਰਾਜ ਸਭਾ ਦੇ, ਜੇ ਉਹਨਾਂ ਦੀ ਗਿਣਤੀ ਲਾ ਲਈਏ ਤੇ ਪੰਜ ਸੌ ਬਤਾਲੀ ਲੋਕ ਸਭਾ ਦੇ ਮੈਂਬਰ ਨੇ, ਦੋ ਸੌ ਚਾਲੀ ਰਾਜ ਸਭਾ ਦੇ ਮੈਂਬਰ ਤੇ ਸੱਤ ਸੌ ਬਿਆਸੀ ਹੈਗੇ ਤੇ ਤਿੰਨ ਸੌ ਬਾਨਵੇਂ ਜਿਹੜੇ ਵੋਟ ਜਿੱਤਣ ਵਾਸਤੇ ਚਾਹੀਦੇ ਉਹਨਾਂ ਦੀ ਕੈਲਕੂਲੇਸ਼ਨ ਦੇ ਮੁਤਾਬਕ। ਐਨਡੀਏ ਦੇ ਕੋਲ ਇਸ ਵੇਲੇ ਦੋ ਸੌ ਤਰਾਨਵੇਂ ਜਿਹੜੀਆਂ ਵਾ ਉਹ ਵੋਟਾਂ ਹੈਗੀਆਂ ਨੇ ਲੋਕ ਸਭਾ ਦੇ ਵਿੱਚ, ਇੱਕ ਸੌ ਉਨੱਤੀ ਹੈਗੀਆਂ ਰਾਜ ਸਭਾ ਦੇ ਵਿੱਚ, ਚਾਰ ਸੌ ਬਾਈ ਟੋਟਲ ਵੋਟਾਂ ਪੈਂਦੀਆਂ ਉਹਨਾਂ ਦੇ ਕੋਲ, ਤੀਹ ਵੱਧ ਨੇ ਜਿੱਤਣ ਦੇ ਰੇਸ਼ੋ ਤੋਂ। ਹੁਣ ਇੰਡੀਆ ਗੱਠਜੋੜ ਆ, ਇਹਨਾਂ ਕੋਲੇ ਦੋ ਸੌ ਉਣੰਜਾ ਵੋਟਾਂ ਨੇ ਲੋਕ ਸਭਾ ਦੇ ਵਿੱਚ, ਇੱਕ ਸੌ ਛੇ ਨੰਬਰ ਰਾਜ ਸਭਾ ਦੇ ਤਿੰਨ ਸੌ ਸੱਠ, ਉਹ ਤੇ ਆਪੇ ਮਿਨੋਰਟੀ ਚ ਆ ਕੇ ਘੱਟੋ ਘੱਟ ਉਹਨਾਂ ਨੂੰ ਬੱਤੀ ਵੋਟਾਂ ਹੋਣ ਚਾਹੀਦੀਆਂ ਫਿਰ ਜਿੱਤਦੇ ਨੇ। ਮਮਤਾ ਬੈਨਰਜੀ ਜਿਹਨੇ ਪਹਿਲਾਂ ਕਿਹਾ ਸੀ ਵੀ ਅਸੀਂ ਉਸ ਉਮੀਦਵਾਰ ਨੂੰ ਪਾਵਾਂਗੇ ਵੋਟ ਜਿਹੜਾ ਸਿਆਸੀ ਤੌਰ ਤੇ ਨਾ ਵਿਚਰਿਆ ਹੋਊਗਾ, ਇਸੇ ਕਰਕੇ ਐਨਡੀਏ ਨੇ ਸਾਬਕਾ ਜਸਟਿਸ ਜਿਹੜਾ ਸੀ ਸੁਪਰੀਮ ਕੋਰਟ ਦਾ ਸੁਦਰਸ਼ਨ ਰੈਡੀ ਨੂੰ ਲੈ ਕੇ ਆਏ।
ਹੁਣ ਮਮਤਾ ਬੈਨਰਜੀ ਇਸ ਪਾਸੇ ਆ ਗਈ।
ਅੱਛਾ ਭੱਟੀ ਸਾਹਿਬ, ਦੇਖੋ ਮਜ਼ੇਦਾਰ ਗੱਲ ਹੈ, ਦੋਨੋਂ ਹੀ ਸਾਊਥ ਤੋਂ ਆ ਉਮੀਦਵਾਰ।
ਹੁਣ ਗੱਲ ਹਾਂ, ਦੋਨੋਂ ਸਾਊਥ ਤੋਂ ਨੇ, ਲੇਕਿਨ ਰੈਡੀ ਜਿਹੜਾ ਤਾਮਿਲਨਾਡੂ ਤੋਂ ਆ। ਤਾਮਿਲਨਾਡੂ ਦੀ ਇੱਕ ਆਪਣੀ ਪ੍ਰਕਿਰਿਆ ਵਾ, ਜੇ ਕਿਤੇ ਉਹ ਨੈਤਿਕਤਾ ਕੰਮ ਕਰ ਗਈ ਤੇ ਘੱਟੋ ਘੱਟ ਟੀਡੀਪੀ ਦੀਆਂ ਸੋਲਾਂ ਵੋਟਾਂ ਨੇ ਤੇ ਦੋ ਰਾਜ ਸਭਾ 'ਚ ਨੇ, ਅਠਾਰਾਂ ਵੋਟਾਂ ਟੁੱਟ ਪੈਂਦੀਆਂ। ਵਾਈ ਐਸ ਆਰ ਜਗਨਮੋਹਨ ਰੈਡੀ ਦੀ ਜਿਹੜੀ ਕਾਂਗਰਸ ਆ, ਉਹਦੀਆਂ ਚਾਰ ਵੋਟਾਂ ਨੇ ਬਕਾਇਦਾ ਤੌਰ ਤੇ ਲੋਕ ਸਭਾ ਦੇ ਵਿੱਚ, ਸੱਤ ਉਹਦੀਆਂ ਜਿਹੜੀਆਂ ਰਾਜ ਸਭਾ ਦੇ ਵਿੱਚ ਨੇ। ਜਨ ਸੈਨਾ ਪਵਨ ਕਲਿਆਣ ਵਾਲੀ ਜਿਹੜੀ ਆ, ਉਹਦੀਆਂ ਵੋਟਾਂ ਦੋ ਲੋਕ ਸਭਾ ਦੇ ਵਿੱਚ ਨੇ। ਤੇ ਤੁਸੀਂ ਲੈ ਲਓ ਵੀ ਬੀਜੇਪੀ ਦੀਆਂ ਵੀ ਤਿੰਨ ਹੈਗੀਆਂ ਤੇ ਪੋਸਿਬਿਲਿਟੀ ਵੀ ਉਹ ਵੀ ਆਪਣੇ ਨੈਤਿਕ ਦੇ ਤੌਰ ਤੇ ਭੁਗਤ ਸਕਦੀਆਂ ਵਾ ਆਪਣੇ ਨੂੰ ਰੈਡੀ ਨੂੰ।
ਹੂੰ
ਜਦੋਂ ਤਾਮਿਲਨਾਡੂ ਦਾ ਆ ਗਿਆ ਨਾ ਵੀ ਤਾਮਿਲਨਾਡੂ ਦਾ ਮਾਮਲਾ ਜੀ, ਅਸੀਂ ਆਪਣੇ ਨੂੰ ਉਮੀਦਵਾਰ ਪਾਉਣੀ ਆ। ਹੁਣ ਇਹਨਾਂ ਤੋਂ ਇਲਾਵਾ ਜਿਹੜੇ ਤੁਸੀਂ ਕਹਿੰਦੇ ਹੋ ਆਪਣੀ A I M M I ਜਿਹੜੀ ਹੈਗੀ ਆ, ਉਹਦੀ ਓਵੈਸੀ ਦੀ ਪਾਰਟੀ, ਇੱਕ ਵੋਟ ਲੋਕ ਸਭਾ ਦੀ ਉਹਦੀ ਵੀ ਹੈ, ਪਤਾ ਹੀ ਉਹ ਕਿੱਥੇ ਜਾਣੀ, ਉਹ ਤਾਂ ਐਨਡੀਏ ਨੂੰ ਜਾਏਗੀ ਜਾਏਗੀ। ਇਸੇ ਤਰ੍ਹਾਂ ਰਾਜ ਸਭਾ ਦੇ ਵਿੱਚ ਜਿਹੜੀਆਂ ਉੱਥੋਂ ਤੇਲੰਗਾਨਾ ਵਿੱਚੋਂ I N C National Congress ਤਿੰਨ ਆ ਤੇ ਬੀ ਆਰ ਐਸ ਭਾਰਤ ਰਾਸ਼ਟਰੀ ਸੰਘ ਜਿਹੜੀ ਹੈਗੀ ਹੈ ਸਮਿਤੀ, ਉਹਦੀਆਂ ਚਾਰ ਆ।
ਹੂੰ
ਇਹਨਾਂ ਦੀ ਤੋਂ ਤਿੰਨ ਬੀਜੇਪੀ ਦੇ ਕੱਢ ਲਓ, ਫਿਰ ਵੀ ਪੈਂਤੀ ਵੋਟਾਂ ਬਣਦੀਆਂ ਨੇ, ਪੈਂਤੀ ਵੋਟਾਂ। ਇਸ ਕਰਕੇ ਇਹ ਪੈਂਤੀ ਵੋਟਾਂ ਦਾ ਜੇ ਇੱਧਰੋਂ ਉੱਧਰ ਹੋ ਗਿਆ ਤੇ ਰਿਜ਼ਲਟ ਬਦਲ ਜਾਏਗਾ। ਜੇ ਰਿਜ਼ਲਟ ਬਦਲਦਾ ਵਾ ਤੇ ਉਹ ਬੜਾ ਤਕੜਾ ਧੱਕਾ ਲੱਗੇਗਾ ਐਨਡੀਏ ਨੂੰ।
ਹੂੰ
ਹੁਣ ਤੁਸੀਂ ਵੇਖੋ ਨਾਇਡੂ, ਨਾਇਡੂ ਦੇ ਆਪਣੇ ਮੈਂਬਰ ਵੀ ਹੈਗੇ, ਲੋਕ ਸਭਾ ਮੈਂਬਰ ਹੈਗੇ। ਜੇ ਨਾਇਡੂ ਨੇ ਇੱਕ ਪਾਸੇ ਪਲਟੀ ਮਾਰ ਦਿੱਤੀ ਵੀ ਨਹੀਂ ਬਈ ਅਸੀਂ ਤੇ ਵੋਟ ਆਪਣੇ ਉਮੀਦਵਾਰ ਨੂੰ ਪਾਵਾਂਗੇ ਜਿਹੜਾ ਸਾਡੀ ਸਟੇਟ ਦਾ ਅੱਗਾ ਰੈਡੀ ਹੈ, ਤੇ ਫਿਰ ਉਧਰ ਦੀ ਹੋਰ ਮੁਸ਼ਕਲ ਹੋ ਜਾਏਗੀ। ਸਾਊਥ ਦਾ ਵੀ ਰੈਡੀ ਹੋਇਆ। ਨਾਲੇ ਜਿਹੜਾ ਇਹ ਦੂਸਰਾ ਜਿਹੜਾ ਦੂਸਰਾ ਨਾ ਆਪਣਾ ਇਹਨਾਂ ਦਾ ਆਪਣਾ ਜਿਹੜਾ ਪ੍ਰਧਾਨ ਰਾਧਾ ਕ੍ਰਿਸ਼ਨ, ਇਹ ਬੀਜੇਪੀ ਦਾ ਪ੍ਰਧਾਨ ਮਿਲਿਆ।
ਹੂੰ ਗਵਰਨਰ ਵੀ ਰਿਹਾ, ਗਵਰਨਰ ਵੀ ਰਹੇ ਆ ਕਈ ਸੂਬਿਆਂ ਦੇ।
ਅੰਦਰ ਖਾਤੇ ਦੇ ਭਾਵੇਂ ਜੋ ਮਰਜ਼ੀ ਮਤਲਬ ਨਹੀਂ ਕਿ ਸੂਬਿਆਂ ਤੇ ਉਹਨਾਂ ਦਾ ਬਕਾਇਦਾ ਤੌਰ ਤੇ ਜਿਹੜੀ ਆਪਣਾ ਹੈਗਾ ਨਾ ਇੱਛਾ ਜਿਹੜੀ ਆ, ਉਹ ਆਪਣੇ ਉਮੀਦਵਾਰ ਨੂੰ ਵੋਟ ਪਾਉਣ ਦੀ ਹੈ। ਇਸ ਕਰਕੇ ਅੱਜ ਦੀ ਡੇਟ ਦੇ ਵਿੱਚ ਜੇ ਕਿਤੇ ਇਹਨਾਂ ਦੇ ਉਮੀਦਵਾਰ ਇੰਡੀਆ ਦੇ ਗੱਠਜੋੜ ਦਾ ਹਟ ਜਾਂਦਾ ਤੇ ਕੋਈ ਫਰਕ ਨਹੀਂ ਪੈਂਦਾ, ਉਹਨਾਂ ਦੇ ਵਿੱਚ ਗਵਾਉਣ ਵਾਸਤੇ ਉਹਨਾਂ ਕੋਲ ਕੁਝ ਨਹੀਂ ਹੈਗਾ। ਇਹਦੇ ਚ ਵਿਪ ਜਾਰੀ ਨਹੀਂ ਹੁੰਦਾ। ਵਿਪ ਜਾਰੀ ਇਹ ਹੁੰਦਾ ਵੀ ਤੁਸੀਂ ਵੋਟ ਜਿਹੜਾ ਉਮੀਦਵਾਰ ਆ ਉਹ ਦੂਸਰੇ ਨੂੰ ਨਹੀਂ ਪਾ ਸਕਦਾ, ਜੇ ਦੂਸਰੇ ਨੂੰ ਪਾਊਗਾ ਤੇ ਉਹਦੀ ਮੈਂਬਰਸ਼ਿਪ ਖਾਰਜ ਹੋ ਸਕਦੀ। ਇਹ ਚ ਵਿਪ ਜਾਰੀ ਨਹੀਂ ਹੁੰਦਾ। ਹੁਣ ਗੁਪਤ ਵੋਟ ਕਿਹਨੂੰ ਪੈਂਦੀ ਇਹ ਨਹੀਂ ਪਤਾ।
ਇਹਨਾਂ ਚੋਣਾਂ ਦੇ ਵਿੱਚ। ਹੁਣ ਇਹਦੇ ਵਿੱਚ ਨੌ ਸਤੰਬਰ ਨੂੰ ਵੋਟਾਂ ਪੈਣੀਆਂ। ਜੇ ਕਿਤੇ ਬੀਜੇਪੀ ਹਾਰ ਜਾਂਦੀ ਆ ਤੇ ਫਿਰ ਮੋਦੀ ਸਾਹਿਬ ਦੇ ਸੰਕਟ ਦੇ ਬੱਦਲ ਮੰਡਰਾਉਣੇ ਸ਼ੁਰੂ ਹੋ ਜਾਣਗੇ। ਫਿਰ ਮੋਦੀ ਸਾਹਿਬ ਦੀ ਸਤਾਰਾਂ ਸਤੰਬਰ ਨੂੰ ਜਿਹੜੀ ਛੁੱਟੀ ਤੈਅ ਹੋ ਜਾਏਗੀ, ਕਿ ਜਦੋਂ ਨੂੰ ਉਹ ਪਝੱਤਰ ਸਾਲ ਦੇ ਪੂਰੇ ਹੋ ਰਹੇ, ਹਾਲ ਦੀ ਘੜੀ ਦੇ ਬਾਰੇ ਗੱਲਾਂ ਹੀ ਆ, ਚਰਚਾ ਹੀ ਆ। ਮੈਨੂੰ ਨਹੀਂ ਉਮੀਦ ਵੀ ਮੋਦੀ ਸਾਹਿਬ ਆਪਣੀ ਗੱਦੀ ਛੱਡਣਗੇ ਜਾਂ ਉਹਨੂੰ ਗੱਦੀ ਛਡਾਈ ਜਾਊਗੀ। ਇਸ ਕਰਕੇ ਇਹ ਰਾਜ ਸਭਾ ਦੀਆਂ ਚੋਣਾਂ ਜਿਹੜੇ ਉਪ ਰਾਸ਼ਟਰਪਤੀ ਦੀ ਚੋਣਾਂ ਹੋ ਰਹੀਆਂ ਨੇ, ਉਹਦੇ ਵਿੱਚ ਨੈਤਿਕਤਾ ਦੇ ਆਧਾਰ ਤੇ ਜੇ ਵੋਟਾਂ ਪਈਆਂ ਤੇ ਫਿਰ ਸੁਦਰਸ਼ਨ ਰੈੱਡੀ ਜਿਹੜੇ ਨੇ ਉਹ ਬਾਜੀ ਮਾਰਨ ਦੇ ਆਪਣੇ ਜਿਹੜੇ ਉਹ ਚਾਂਸ ਹੈਗੇ ਨੇ। ਤੇ ਜਦੋਂ ਫਿਰ ਆਪਣੀਆਂ ਲੋੜਾਂ ਦੇ ਹਿਸਾਬ ਨਾਲ ਸਵਾਤਨ ਵੋਟਾਂ ਪੈਂਦੀਆਂ, ਫਿਰ ਤੇ ਕੋਈ ਵੀ ਸਕਦਾ, ਫਿਰ ਕਾਂਗਰਸ ਵੀ ਟੁੱਟ ਕੇ ਉੱਧਰ ਜਾ ਸਕਦੇ ਜੀ।
ਬਿਲਕੁਲ। ਤੇ ਭੱਟੀ ਸਾਹਿਬ, ਕੱਲ ਜਦੋਂ ਲੌਂਗੋਵਾਲ ਦੇ ਵਿੱਚ ਦੋ ਸਟੇਜਾਂ ਲੱਗੀਆਂ ਹੋਈਆਂ ਸੀਗੀਆਂ, ਭਰਵੀਆਂ ਸਟੇਜਾਂ ਸੀਗੀਆਂ, ਹੁਣ ਦਲਜੀਤ ਸਿੰਘ ਚੀਮਾ ਹੁਣੀ ਪ੍ਰੇਮ ਸਿੰਘ ਚੰਦੂਮਾਜਰਾ ਦਾ ਇੱਕ ਬਿਆਨ ਕੱਢ ਲਿਆ ਆ, ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ, ਮੀਡੀਆ ਨੂੰ ਸੁਣਾਇਆ ਬਈ ਦੇਖੋ ਇਹਨਾਂ ਦੀ ਤਾਂ ਪਹਿਲੇ ਦਿਨ ਤੋਂ ਇਹ ਮਨਸ਼ਾ ਸੀਗੀ, ਇਹ ਤਾਂ ਪਹਿਲੇ ਦਿਨ ਤੋਂ ਚਾਹੁੰਦੇ ਸੀਗੇ ਵੀ ਗਿਆਨੀ ਹਰਪ੍ਰੀਤ ਸਿੰਘ ਜਿਹੜੇ ਆ ਉਹ ਇਹਦੀ ਅਗਵਾਈ ਕਰਨ। ਮੈਂ ਚਾਹੁੰਦਾ ਵੀ ਉਹ ਜਿਹੜੀ ਪ੍ਰੈਸ ਕਾਨਫਰੰਸ ਤੁਸੀਂ ਵੀ ਸੁਣੀ, ਮੈਂ ਵੀ ਸੁਣੀ, ਹੁਣ ਤੱਕ ਸਾਡੇ ਦਰਸ਼ਕਾਂ ਨੇ ਵੀ ਸੁਣ ਲਈ ਹੋਣੀ ਆ, ਉਹਦਾ ਲਬੋ ਲਬਾਬ ਕੀ ਸੀ ਤੇ ਉਹਦਾ ਵਿਸਥਾਰ ਕੀ ਆ, ਇਹ ਜਰਾ ਤੁਸੀਂ ਦੱਸੋ।
ਪਹਿਲੀ ਗੱਲ ਤੇ ਜੇ ਉਹ ਢੀਂਡਸੇ ਦੇ ਘਰ ਦੇ ਵਿੱਚ ਬਕਾਇਦਾ ਤੌਰ ਤੇ ਗਿਆਨੀ ਹਰਪ੍ਰੀਤ ਸਿੰਘ ਬਤੌਰ ਜਥੇਦਾਰ ਕਿਸੇ ਅਕਾਲੀ ਨਾਲ ਮੁਲਾਕਾਤ ਕੀਤੀ ਹੈ ਤੇ ਕੋਈ ਗੁਨਾਹ ਨਹੀਂ ਕੀਤਾ।
ਪਰ ਇੱਕ ਮਿੰਟ ਭੱਟੀ ਸਾਹਿਬ, ਉਹਨਾਂ ਨੇ ਜਦੋਂ ਮੁਲਾਕਾਤ ਕੀਤੀ ਆ ਉਸ ਵਕਤ ਨਾ ਤੇ ਉਹ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਸੀਗੇ ਤੇ ਨਾ ਉਹ ਜਥੇਦਾਰ ਦਮਦਮਾ ਸਾਹਿਬ ਸੀ।
ਨਹੀਂ, ਮੈਂ ਕਿਹਾ ਜਥੇਦਾਰ ਤੋਂ ਤੇ ਕੀਤੀ ਹੋਵੇ,
ਅੱਛਾ ਜੀ।
ਜੇ ਬਤੌਰ ਜਥੇਦਾਰ ਉਹਨਾਂ ਦੇ ਘਰ ਮੀਟਿੰਗ ਕੀਤੀ ਉਹ 'ਚ ਕੋਈ ਗੁਨਾਹ ਨਹੀਂ ਕੀਤਾ ਉਹਨਾਂ। ਜੇ ਜਥੇਦਾਰ ਨਹੀਂ ਸੀਗੇ ਤੇ ਫਿਰ ਇਹਨਾਂ ਦੇ ਢਿੱਡ ਪੀੜ ਨਹੀਂ ਹੋਣੀ ਚਾਹੀਦੀ, ਪੰਜਾਬੀ 'ਚ ਮੈਂ ਕਹਿ ਦਿਆਂ। ਫਿਰ ਉਹਨੂੰ ਬਰਦਾਸ਼ਤ ਕਰਨਾ ਚਾਹੀਦਾ। ਬਰਦਾਸ਼ਤ ਕੀ ਨਹੀਂ ਹੋ ਰਿਹਾ? ਸਾਡੀਆਂ ਪੁਰਾਣੀਆਂ ਪਰੰਪਰਾਵਾਂ ਉੱਨੀ ਸੌ ਤੀਹ ਤੋਂ ਲੈ ਕੇ ਵੀਹ ਤੋਂ ਲੈ ਕੇ ਤੇ ਨੱਬੇ ਤੱਕ ਚੱਲਦੀਆਂ, ਨੱਬੇ ਚੁਰਾਨਵੇਂ ਤੱਕ ਸੱਠ ਸਾਲ ਪਰੰਪਰਾ ਚੱਲਦੀ ਰਹੀ ਵੀ ਜਿੱਥੇ ਵੀ akali dal ਦੀ ਕਾਨਫਰੰਸ ਹੋਊਗੀ ਉੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕੀਤਾ ਹੋਊਗਾ। ਜਿਹੜੀ ਕੱਲ੍ਹ ਦੀ ਕਾਨਫਰੰਸ ਸੀ ਜਿਹਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਜੀ ਹਾਜ਼ਰ ਹੋਏ ਸੀਗੇ, ਹੁਣ ਅਸੀਂ ਬਾਗੀ ਤੇ ਦਾਗੀ ਨਹੀਂ ਕਵਾਂਗੇ, ਹੁਣ ਅਸੀਂ ਇਹ ਗੱਲ ਕਵਾਂਗੇ ਇੱਕ ਪਾਸੇ ਬਾਦਲ ਕੇ ਸੀ ਤੇ ਦੂਜੇ ਪਾਸੇ ਬਕਾਇਦਾ ਤੌਰ ਤੇ ਸੁਧਾਰਵਾਦੀ ਸੀ। ਜਿਹੜੀ ਇਹਨਾਂ ਦੀ ਸੁਧਾਰਵਾਦੀਆਂ ਦੀ ਕਾਨਫਰੰਸ ਸੀ ਉਹਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕੀਤਾ ਸੀ। ਜਿਹੜੀ ਸਟੇਜ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕੀਤਾ ਗਿਆ ਤੇ ਕਿਸੇ ਲੀਡਰ ਨੂੰ ਬਹਿਣ ਦੀ ਉੱਥੇ ਆਗਿਆ ਨਹੀਂ ਸੀ ਹੈਗੀ। ਕੋਈ ਧਾਰਮਿਕ ਆਗੂ ਤੇ ਬਹਿ ਸਕਦਾ, ਉਹਨਾਂ ਵਾਸਤੇ ਵੱਖਰੀ ਸਟੇਜ ਬਣੀ ਤੇ ਵੱਖਰੀ ਸਟੇਜ ਤੋਂ ਬੋਲਦੇ ਸੀ।
ਉਹਨਾਂ ਨੇ ਰਵਾਇਤਾਂ ਮੁਤਾਬਕ ਪ੍ਰਕਾਸ਼ ਕੀਤਾ ਤੇ ਦੂਜੇ ਪਾਸੇ ਚਾਰ ਹਜ਼ਾਰ ਕੁਰਸੀ ਜਿਹੜੀ ਲਾਈ ਸੀ ਸੁਖਬੀਰ ਸਿੰਘ ਬਾਦਲ ਦੀ ਰੈਲੀ ਵਾਸਤੇ, ਉੱਥੇ ਪ੍ਰਕਾਸ਼ ਹੈਗਾ ਸੀ। akali dal ਦੀ ਕਾਨਫਰੰਸ ਹੋਵੇ ਤੇ ਉੱਥੇ akali dal ਦਾ, ਉੱਥੇ ਗੁਰੂ ਸਾਹਿਬ ਦਾ ਪ੍ਰਕਾਸ਼ ਨਾ ਹੋਵੇ ਤੇ ਫਿਰ ਉਹਨੂੰ akali dal ਦੀ ਕਾਨਫਰੰਸ ਕਹਾਂਗੇ, ਪੰਜਾਬੀ ਪਾਰਟੀ ਦੀ ਕਾਨਫਰੰਸ ਕਹਾਂਗੇ? ਫਿਰ ਉਹਨਾਂ ਨੇ ਕੱਲ ਸਾਬਤ ਕਰਤਾ ਵੀ ਇੱਕ ਪਾਸੇ akali dal ਦੀ ਕਾਨਫਰੰਸ ਸੀ, ਦੂਜੇ ਪਾਸੇ ਪੰਜਾਬੀ ਪਾਰਟੀ ਦੀ ਕਾਨਫਰੰਸ ਸੀ। ਇਹ ਲੋਕ ਫੈਸਲਾ ਕਰ ਲੈਣਗੇ। ਹੁਣ ਲੋਕ ਥੱਲੇ ਬੈਠੇ ਸੀਗੇ, ਭਰਵੇਂ ਜੁੜ ਕੇ ਬੈਠੇ ਦੇਖ ਜਿਹਨਾਂ ਨੂੰ ਗਰਮੀ ਦੇ ਵਿੱਚ ਵੀ ਚਾਰ ਹਜ਼ਾਰ ਕੁਰਸੀਆਂ ਦੀ ਕੁਝ ਕੁਰਸੀਆਂ ਖਾਲੀ ਸੀਗੀਆਂ, ਮੈਂ ਗਿਆ ਨਹੀਂ, ਮੈਂ ਕਹਿੰਦਾ ਚਾਰ ਹਜ਼ਾਰ ਭਰੀਆਂ, ਮੈਨੂੰ ਕੋਈ ਗੱਲ ਨਹੀਂ। ਲੇਕਿਨ ਪਹਿਲੀ ਗੱਲ ਤੇ ਤੁਸੀਂ ਜਿਹੜੀ ਸਾਡੀ ਮਰਿਆਦਾ, ਜਿਹੜੀ akali dal ਦਾ ਮੁੱਢਲਾ ਫਰਜ਼ ਸੀਗਾ, ਜਿਹੜੇ akali dal ਦੇ ਨਿਜ਼ਮ ਸੀ, ਤੁਸੀਂ ਧੱਜੀਆਂ ਉਡਾਤੀਆਂ ਉੱਥੇ ਉਹਦੀਆਂ। ਆਂਹਦੇ ਹੁੰਦੇ ਵੀ ਖਰਬੂਜੇ ਨੂੰ ਵੇਖ ਕੇ ਖਰਬੂਜਾ ਰੰਗ ਫੜ ਜਾਂਦਾ, ਗੁਆਂਢੀ ਨੂੰ ਵੇਖ ਕੇ ਰੰਗ ਫੜ ਜੋ ਭਾਈ, ਉਹਨਾਂ ਜੇ ਪ੍ਰਕਾਸ਼ ਕਰਨ ਦਾ ਆਪਾਂ ਵੀ ਕਰ ਲਈ। ਉੱਨੀ ਸੌ ਚੁਰਾਨਵੇਂ ਦੇ ਵਿੱਚ ਖਡੂਰ ਸਾਹਿਬ ਰੈਲੀ ਦੇ ਵਿੱਚ ਜਦੋਂ ਇਹਨਾਂ ਪੱਗਾਂ ਲਾਹੀਆਂ ਇੱਕ ਦੂਜੇ ਦੀਆਂ, ਸਿਰ ਪਾੜੇ ਸੀਗੇ, ਪ੍ਰੋਫੈਸਰ ਪ੍ਰੋਫੈਸਰ ਮਨਜੀਤ ਸਿੰਘ ਉਦੋਂ ਅਕਾਲ ਤਖਤ ਦੇ ਕਾਰਜਕਾਰੀ ਜਥੇਦਾਰ ਸੀ ਤੇ ਉਹਨਾਂ ਉਦੋਂ ਕਿਹਾ ਸੀ ਵੀ ਅਕਾਲੀਆਂ ਦੀ ਕਾਨਫਰੰਸ ਵਿੱਚ ਪ੍ਰਕਾਸ਼ ਨਹੀਂ ਹੋਣਾ ਚਾਹੀਦਾ। ਜੇ ਤੁਸੀਂ ਉੱਥੇ ਗਾਂਧੀ ਘੋਲਣਾ ਵਾ ਤੇ ਪ੍ਰਕਾਸ਼ ਦੀ ਕੋਈ ਲੋੜ ਭਾਈ, ਜੇ ਪ੍ਰਕਾਸ਼ ਕਰਨਾ ਤਾਂ ਉਸਾਰੂ ਗੱਲ ਕੀਤੀ ਜਾਣੀ ਚਾਹੀਦੀ ਹੈ। ਮੈਂ ਇਹਨਾਂ ਦੇ ਵੀ ਖਿਲਾਫ ਹਾਂ ਬਕਾਇਦਾ ਤੌਰ ਤੇ ਜਿਹੜੇ ਸੁਧਾਰਵਾਦੀ ਹੈ, ਉੱਥੋਂ ਕਿਸੇ ਦੇ ਖਿਲਾਫ ਬੋਲਣ ਦੀ ਬਜਾਏ ਬਕਾਇਦਾ ਤੌਰ ਤੇ ਤੁਹਾਨੂੰ ਜਿਹੜਾ ਸੀ ਆਪਣੀ ਗੱਲ ਕਰਨੀ ਚਾਹੀਦੀ ਸੀ। ਜੇ ਮੈਂ ਇਹਨਾਂ ਦੀ ਗੱਲ ਕਰਾਂ ਅੱਜ, gainiharpreetsingh ਵਾਸਤੇ ਇਸ ਵੇਲੇ ਜਿਹੜਾ ਰਸਤਾ ਨਾ ਕੰਡਿਆਲੀਆਂ ਝਾੜੀਆਂ ਵਾਲਾ ਵਾ, ਉਹਨਾਂ ਵਾਸਤੇ ਜਿਹੜਾ ਰਸਤਾ ਨਾ ਉਹ ਡਾਂਡੇ ਮਿੰਡੇ ਵਾਲਾ ਸਿੱਧਾ ਰਸਤਾ ਨਹੀਂ ਹੈਗਾ, ਗੁੰਝਲਦਾਰ, ਭੈੜਾ ਵਾ, ਟੁੱਟਾ ਫੁੱਟਾ ਵਾ। ਉਹਨਾਂ ਨੂੰ ਇਸ ਵੇਲੇ ਐਰਨ ਦਾ ਕੰਮ ਕਰ ਜਿਹਦਾ ਐਰਨ ਦਾ। ਜਦੋਂ ਹਥੌੜਾ ਬਣਨ ਦਾ ਮੌਕਾ ਹੋਊਗਾ ਨਾ ਤੇ ਫਿਰ ਜਿੰਨੇ ਮਰਜ਼ੀ ਮੈਦਾਨ ਟਕ ਟਕਾ ਕੇ ਮਾਰ ਲੈ। ਐਰਨ ਕੀ ਕਰਦੀ ਥੱਲੇ ਪਈ ਹੈ, ਹਥੌੜਾ ਚੱਲਦਾ ਵਾ, ਕੋਈ ਫਰਕ ਨਹੀਂ ਪੈਂਦਾ ਉਹਨੂੰ, ਲੇਕਿਨ ਉਹ ਪੂਰੀ ਸੱਟ ਝੱਲਦੀ ਹੈ। ਤੇ ਇਸ ਵੇਲੇ gainiharpreetsingh ਨੂੰ ਇਹ ਚਾਹੀਦਾ ਵੀ ਹਮਲਾਵਰ ਹੋਣ ਦੀ ਬਜਾਏ ਆਪਣੀ ਗੱਲ ਵੱਧ ਕਰੇ, ਉਹਨਾਂ ਦੇ ਸਵਾਲ ਦਾ ਜਵਾਬ ਤਰੀਕੇ ਤੇ ਸਲੀਪੇ ਨੇ ਸਲੀਕੇ ਨਾਲ ਦਿੱਤਾ ਜਾਵੇ, ਨਾ ਕਿ ਠਾਹ ਸੋਟਾ ਮਾਰ ਕੇ। ਕਿਉਂ ਮੈਂ ਅੱਗੇ ਵੀ ਕਹਿੰਦਾ gainiharpreet ਜੀ ਕਾਹਲੇ ਬੜੇ ਨੌਜਵਾਨ ਖੂਨ ਕਾਹਲੇ ਪੈ ਜਾਂਦੇ ਨੇ, ਕਾਹਲੇ ਨਹੀਂ ਬਣਨਾ ਚਾਹੀਦਾ। ਜਿਹੜੀ ਉਹਨਾਂ ਦੀ ਅਸਲ ਸਿਚੁਏਸ਼ਨ ਆ ਨਾ, ਜਿਹਦੀ ਬਰਸੀ ਤੇ ਗਏ ਸੀ ਉਹਦਾ ਸੁਭਾਅ ਤੇ ਕਿੰਨਾ ਠੰਡਾ ਸੀ। ਸੰਤ ਹਰਚੰਦ ਸਿੰਘ ਲੌਂਗੋਵਾਲ ਦਾ ਸੁਭਾਅ ਬਹੁਤ ਠੰਡਾ ਸੀ।
ਇਸ ਕਰਕੇ ਜਿਹੜੇ ਅੱਜ ਇਹ ਕਹਿੰਦੇ ਜੀ ਵੇਖੋ ਚੰਦੂ ਮਾਜਰਾ ਨੇ ਕਹਿਤਾ ਸਾਨੂੰ ਮਿਲਿਆ ਸੀ, ਜੇ ਕੀਤਾ ਸੀ ਉਹ ਕੀਤਾ ਸੀ, ਜਥੇਦਾਰ ਹੋਵੇ ਜਾ ਕੇ ਮਿਲੇ, ਭਾਵੇਂ ਜਥੇਦਾਰ ਨਹੀਂ ਸੀ ਉਹ ਭਾਵੇਂ ਹੋਵੇ, ਤੁਹਾਨੂੰ ਉਹ ਤਾਂ ਗੱਲ ਨਹੀਂ। ਪਰ ਗਰੇਵਾਲ ਸਾਹਿਬ ਤੇ ਚੀਮਾ ਸਾਹਿਬ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ, ਜਿਹੜੇ ਖੁਲਾਸੇ ਗਿਆਨੀ ਗੁਰਮੁਖ ਸਿੰਘ ਨੇ ਕੀਤੇ ਸੀ ਵੀ ਬਾਈ ਸਤੰਬਰ ਦੋ ਹਜ਼ਾਰ ਪੰਦਰਾਂ ਨੂੰ ਸਾਨੂੰ ਬਕਾਇਦਾ ਤੌਰ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਕੋਠੀ ਚੰਡੀਗੜ੍ਹ ਬੁਲਾਇਆ ਗਿਆ ਤੇ ਨਿਰਦੇਸ਼ ਦਿੱਤੇ ਗਏ, ਆਦੇਸ਼ ਦਿੱਤੇ ਗਏ, ਚਿੱਠੀ ਲੈ ਜਾਓ ਤੇ ਤੇ ਸਾਈਨ ਕਰਕੇ ਮਾਫ ਕਰ ਦਿਓ। ਤੇ ਗਿਆਨੀ ਗੁਰਮੁਖ ਸਿੰਘ ਕਹਿੰਦਾ ਮੈਂ ਉਹਨਾਂ ਨੂੰ ਕਿਹਾ ਬਾਦਲ ਸਾਹਿਬ ਤੁਸੀਂ ਜੋ ਵੀ ਕੰਮ ਕਰਨਾ ਤੁਹਾਨੂੰ ਸੁਨੇਹਾ ਭੇਜ ਦਿਆ ਕਰੋ ਜਾਂ ਵੈਸੇ ਕਹਿ ਦਿਆ ਕਰੋ, ਏਦਾਂ ਬੁਲਾਇਆ ਨਾ ਕਰੋ, ਏਦਾਂ ਕੋਈ ਚੰਗਾ ਲੱਗਦਾ ਨਹੀਂ। ਕਿਸੇ ਨੇ ਨਹੀਂ ਕਿਹਾ, ਬਾਦਲ ਨੇ ਕਿਹਾ ਵੀ ਬਿਲਕੁਲ ਠੀਕ ਹੈ, ਤੇ ਸਿੰਘ ਸਾਹਿਬ ਠੀਕ ਕਹਿ ਰਹੇ ਨੇ। ਤੇ ਮੇਰਾ ਕਹਿਣ ਤੋਂ ਭਾਵ ਵੀ ਦੱਸ ਦਿਓ ਨਾ ਮਾੜਾ ਜਿਹਾ ਵੀ ਅਸੀਂ ਘਰ ਬੁਲਾਏ ਸੀ ਜਥੇਦਾਰ, ਅੱਧਾ ਘੰਟਾ ਬਾਹਰ ਬਰਾਂਡੇ 'ਚ ਬਿਠਾਇਆ ਸੀ ਉਹਨਾਂ ਨੂੰ, ਅੰਦਰ ਜਾਂਦੇ ਹੀ ਹੁਕਮ ਸੁਣਾਤੇ ਸੀ ਉਹਨਾਂ ਨੂੰ ਵੀ ਆਹ ਕੰਮ ਕਰੋ ਕੱਲ ਤੁਸੀਂ। ਜਦੋਂ ਚੌਵੀ ਤਰੀਕ ਨੂੰ ਇਹ ਕੰਮ ਕੀਤਾ ਗਿਆ, ਚੌਵੀ ਸਤੰਬਰ ਨੂੰ, ਉਸ ਟਾਈਮ ਦੇ ਉੱਤੇ ਬਾਕੀ ਜਥੇਦਾਰ ਹਾਮੀ ਨਹੀਂ ਸੀ ਭਰਦੇ। ਸਭ ਤੋਂ ਕਾਲਾ ਗਿਆਨੀ ਗੁਰਮੁਖ ਸਿੰਘ ਸੀਗਾ, ਜਿਹਨੇ ਬਾਅਦ ਦੇ ਵਿੱਚ ਜਿਹੜੇ ਸਾਰੇ ਪਰਦੇ ਉਧੇਰੇ, ਜਿਹਨੇ ਇੱਕ ਨਹੀਂ ਚਾਰ ਪ੍ਰੈਸ ਕੀਤੀਆਂ ਟਰਨਬੇਟਾਂ ਨੇ, ਉਹਦਾ ਬਦਲੀ ਇਹਨਾਂ ਜਿਹੜੇ ਸੀ ਉਹ ਹਰਿਆਣੇ 'ਚ ਕਰਤੀ ਸੀ ਧਮਤਾਨ ਸਾਹਿਬ ਗੁਰਦੁਆਰੇ। ਤੇ ਸਾਲ ਬਾਅਦ ਜਦੋਂ ਸਮਝੌਤਾ ਹੁੰਦਾ ਤੇ ਰਾਤ ਨੂੰ ਸਾਢੇ ਦਸ ਵਜੇ ਅਕਾਲ ਤਖਤ ਦੇ ਬੰਦ ਕੁਆੜ ਖੋਲ ਕੇ ਤੇ ਫਿਰ ਉਹਦੀ ਹਾਜ਼ਰੀ ਪਈ ਸੀ। ਇਹ ਹਾਲ ਆ ਸਾਡਾ, ਇਹ ਵੀ ਦੱਸ ਦਿਆ ਕਰੋ ਮਾੜਾ ਮੋਟਾ। ਦਰਬਾਰ ਸਾਹਿਬ ਕੰਪਲੈਕਸ ਬਾਦਲ ਸਾਹਿਬ ਦੇ ਗੋਡੇ ਦੁਖਦੇ ਨੇ ਭਾਈ, ਮੈਂ ਤੇ ਬਹਿ ਨਹੀਂ ਸਕਦਾ, ਤੇ ਉਹਨਾਂ ਵਾਸਤੇ ਇੱਕ ਮੂਹੜਾ ਲਿਆਂਦਾ ਜਾਂਦਾ ਵਾ। ਗੁਰੂ ਸਾਹਿਬ ਦੀ ਹਜ਼ੂਰੀ 'ਚ ਮੂਹੜੇ ਤੇ ਬਹਿ ਕੇ ਉਹ ਅਖੰਡ ਪਾਠ ਦਾ ਭੋਗ ਪਾਉਂਦੇ ਨੇ। ਲੇਕਿਨ ਉਸੇ ਦਿਨ ਸ਼ਾਮ ਨੂੰ ਰਵੀਦਾਸੀਆਂ ਦੇ ਡੇਰੇ ਜਿਹੜਾ ਜਲੰਧਰ, ਉੱਥੇ ਜਾਂਦੇ ਵੀ ਜਿਹੜਾ ਆਸਟ੍ਰੇਲੀਆ ਵਿੱਚ ਉਹਨਾਂ ਦੇ ਇੱਕ ਗੁਰੂ ਦਾ ਕਤਲ ਹੋਇਆ ਸੀਗਾ, ਉਹਦੇ ਬਾਬਤ ਵੀ ਤੁਸੀਂ ਆ ਦੰਗੇ ਫਸਾਦ ਬੰਦ ਕਰੋ, ਜਿੱਦਾਂ ਉਦੋਂ ਹੋ ਜਾਊਗਾ। ਉੱਥੇ ਜਾ ਕੇ ਉਸੇ ਬਾਦਲ ਦੇ ਗੋਡੇ ਸਿੱਧੇ ਹੋ ਜਾਂਦੇ, ਭੁੰਜੇ ਜਾ ਕੇ ਬੈਠਾ ਹੁੰਦਾ, ਉਹ ਵੀ ਦਰੀ ਤੇ ਬੈਠਾ ਹੁੰਦਾ। ਇਹ ਵੀ ਦੱਸ ਦਿਓ, ਇੱਕ ਵਾਰੀ ਬਾਦਲ ਨੂੰ ਅਕਾਲ ਤਖਤ ਤੇ ਬੁਲਾਉਣ ਦੀ ਨੌਬਤ ਆ ਗਈ।
ਕਿਹਾ ਉਹਨੂੰ ਗਿਆ, ਚਿੱਠੀ ਜਾਂਦੀ ਆ ਉਹਨੂੰ ਵੀ ਤੁਹਾਡੇ ਨਾਲ ਕੁਝ ਕੋਈ ਜ਼ਰੂਰੀ ਵਿਚਾਰਾ ਵਿਚਾਰਾ ਕਰਨੀ ਆ ਪੰਥਕ, ਤੇ ਤੁਸੀਂ ਆ ਪੰਜ ਸਿੰਘ ਸਾਹਿਬ ਦੀ ਮੀਟਿੰਗ 'ਚ ਹਾਜ਼ਰ ਹੋ। ਆ ਜਾਂਦੇ ਆ ਜਥੇਦਾਰ ਥੱਲੇ ਗੱਦੇ ਉਹਨਾਂ ਦੇ ਬੈਠੇ ਨੇ ਤੇ ਬਾਦਲ ਸਾਹਿਬ ਸਾਹਮਣੇ ਕੁਰਸੀ ਡਾਹ ਕੇ ਬੈਠੇ, ਮੈਂ ਭੁੰਜੇ ਨਹੀਂ ਬਹਿ ਸਕਦਾ। ਇਹ ਆ ਤੁਹਾਡੀ ਕਦਰ ਜਥੇਦਾਰਾਂ ਦੀ। ਇਹ ਵੀ ਦੱਸ ਦਿਆ ਕਰੋ ਮਾੜਾ ਮੋਟਾ ਜਦ ਗੱਲ ਕਰਦੇ ਹੋ ਵੀ ਹਾਂ ਸਾਹੀ ਵੀ ਗਲਤੀਆਂ ਕੀਤੀਆਂ, ਅਸੀਂ ਬੱਜਰ ਗੁਨਾਹ ਕੀਤੇ। ਰਹੀ ਗੱਲ ਤੁਹਾਨੂੰ ਹੁਣ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਜਿਹੜਾ ਤੁਸੀਂ ਚਾਹੁੰਦੇ ਸੀਗੇ, ਜਿਹਦੀ ਵਿਰੋਧਤਾ ਇਆਲੀ ਨੇ ਤੇ ਝੁੰਜੇ ਨੇ ਵੀ ਕੀਤੀ ਸੀ ਵੀ ਨਹੀਂ ਜੀ ਬੀਬੀ ਸਤਵੰਤ ਕੌਰ ਨੂੰ ਪ੍ਰਧਾਨ ਬਣੋ ਨਾ ਬਣਾਓ। ਬੀਬੀ ਜਗੀਰ ਕੌਰ ਨੇ ਕਿਹਾ ਸੀ ਰਖੜੇ ਬਣਾਓ, ਰਖੜੇ ਨੇ ਵੀ ਕਹਿਤਾ ਗਿਆਨੀ ਹਰਪ੍ਰੀਤ ਸਿੰਘ ਬਣਾਓ। ਜੇ ਉਹ ਪ੍ਰਧਾਨ ਬਣ ਗਿਆ ਤੇ ਪਹਿਲਾ ਪ੍ਰਧਾਨ ਨਹੀਂ ਹੈਗਾ, ਇਸ ਤੋਂ ਪਹਿਲਾਂ ਵੀ ਜਥੇਦਾਰ ਪ੍ਰਧਾਨ ਬਣ ਗਿਆ। ਰੋਂਦੇ ਕਿਉਂ? ਖੇਡੋ, ਖੁੱਤੀ ਚ ਕਿਉਂ ਮੂਤ ਰਹੇ ਹੁਣ ਤੁਸੀਂ? ਖੇਡਣ ਦਾ ਟਾਈਮ ਆ, ਆਪਣੀ ਗੱਲ ਕਰਨ ਦਾ ਟਾਈਮ ਆ, ਤਰੀਕੇ ਤੇ ਸਲੀਕੇ ਨਾਲ ਕਰੋ, ਆਪਣਾ ਪ੍ਰੋਗਰਾਮ ਦਿਓ। ਉਹ ਤੁਸੀਂ ਦੇਣ ਜੋਗੇ ਨਹੀਂ। ਉਹ ਮਾੜਾ ਜਿਹਾ ਕਲਿੱਪ ਲੈ ਕੇ ਉਹਨੂੰ ਚੁੱਕ ਕੇ ਤੁਸੀਂ ਕਹੀ ਜਾਂਦੇ ਵੀ ਚੰਦੂ ਮਾਜਰਾ ਨੇ ਆਹ ਸਪਸ਼ਟ ਕਰਤੇ, ਜੇ ਸਪਸ਼ਟ ਕਰਤਾ, ਉਹ ਤੇ ਕਹਿੰਦਾ ਮੈਂ ਗਿਆ। ਜਾਂ ਤੇ ਗਿਆਨੀ ਹਰਪ੍ਰੀਤ ਸਿੰਘ ਮੁੱਕਰੇ ਮੈਂ ਨਹੀਂ ਗਿਆ, ਉਹਨੇ ਗਾਂਹ ਵੀ ਜਾਣਾ ਜੇ, ਤੁਸੀਂ ਰੋਕ ਨਹੀਂ ਸਕਦੇ ਉਹਨੂੰ। ਇਸ ਕਰਕੇ ਚੰਗੀ ਗੱਲ ਆ ਵੀ ਜੇ ਤੁਸੀਂ ਇਹ ਗੱਲ ਕੀਤੀ ਹੋ ਗਿਆ ਤੇ ਇਹ ਵੀ ਦੱਸ ਦਿਓ ਵੀ ਉਹ ਤਾਂ ਉੱਥੇ ਆਪ ਗਿਆ ਸੀਗਾ, ਅਸੀਂ ਤਲਬ ਕੀਤੇ ਸੀ ਸੌਦਾ ਸਾਹਿਬ ਨੂੰ ਮਾਫੀ ਦਿਵਾਉਣ ਵਾਸਤੇ ਜਿਹੜੇ ਜਥੇਦਾਰ ਸੀ, ਉਹਦਾ ਸਾਰਾ ਹੀਜ ਪਿਆਰ ਨੰਗਾ ਕਰਤਾ ਸੀ ਗਿਆਨੀ ਗੁਰਮੁਖ ਸਿੰਘ ਨੇ, ਜਿਹਦਾ ਅੱਜ ਤੱਕ ਤੁਸੀਂ ਜਵਾਬ ਨਹੀਂ ਕੋਈ ਦਿੱਤਾ ਜੀ।
ਭੱਟੀ ਸਾਹਿਬ, ਪੰਜਾਬ 'ਚ ਇੱਦਾਂ ਲੱਗਦਾ ਵੀ ਚੋਣਾਂ ਦਾ ਮਾਹੌਲ ਭਖ ਗਿਆ। ਜਿੰਨੀਆਂ ਵੀ ਆਪਾਂ ਖਬਰਾਂ ਡਿਸਕਸ ਕੀਤੀਆਂ ਉਹ ਸਾਰੀਆਂ ਚੋਣਾਂ ਦੇ ਮੁਤਲਕ ਹੈ। ਹਾਲੇ ਚੋਣਾਂ ਸਾਡੇ ਪੰਜਾਬ ਦੇ ਵਿੱਚ ਮੇਰੇ ਖਿਆਲ ਫਰਵਰੀ ਮਹੀਨੇ ਵੀਹ ਸੌ ਸਤਾਈ ਨੂੰ ਹੋਣਗੀਆਂ, ਪਰ ਮਾਹੌਲ ਇੱਦਾਂ ਲੱਗਦਾ ਵੀ ਚੋਣਾਂ ਸਿਰ ਤੇ ਆ ਪਈਆਂ ਨੇ। ਜਿਸ ਕਦਰ ਆਮ ਆਦਮੀ ਤੇ ਆ ਭਾਜਪਾ ਵਾਲੇ ਲੜਦੇ ਪਏ ਆ, ਇੱਕ ਦੂਜੇ ਦਾ ਵਿਰੋਧ ਕਰਦੇ ਪਏ ਆ, ਇੱਦਾਂ ਲੱਗਦਾ ਵੀ ਹੋਰ ਛੇ ਮਹੀਨੇ ਨੂੰ ਚੋਣਾਂ ਨੇ। ਤੇ ਉਧਰੋਂ ਕਾਂਗਰਸ ਦੇ ਵਿੱਚ ਵੀ ਇਹੋ ਦੌੜ ਲੱਗੀ ਹੋਈ ਆ ਵੀ ਮੁੱਖ ਮੰਤਰੀ ਕੌਣ ਬਣੂਗਾ, ਇਹਨੂੰ ਚੋਣ ਲੜਾਉਣੀ ਆ, ਇਹਨੂੰ ਨਹੀਂ ਲੜਾਉਣੀ।
ਪਹਿਲੀ ਗੱਲ ਤੇ ਆ ਵੀ ਮੁੱਖ ਮੰਤਰੀ ਕੌਣ ਬਣੂਗਾ, ਕੌਣ ਨਹੀਂ ਬਣੇਗਾ, ਕਿਹਨੂੰ ਚੋਣ ਲਾਉਣੀ, ਨਾ ਤੇ ਬਾਜਵੇ ਦੇ ਵੱਸ ਦਾ ਰੋਗ ਆ ਤੇ ਨਾ ਰਾਜੇ ਵੜਿੰਗ ਦੇ ਵੱਸ ਦਾ ਰੋਗ ਆ ਤੇ ਨਾ ਚੰਨੀ ਦੇ, ਕਿਸੇ ਦੇ ਵੱਸ ਦਾ ਰੋਗ ਨਹੀਂ। ਉਹ ਜਿਹਨੂੰ ਟਿਕਟਾਂ ਦੇਣੀਆਂ ਉਹਨਾਂ ਦੇ ਹੁਕਮ ਉੱਤੇ ਹੀ ਹੁੰਦੇ ਹੁੰਦੇ, ਇਹਨੂੰ ਟਿਕਟ ਦੇ ਦਿਓ, ਇਹਨੂੰ ਟਿਕਟ ਦਿਓ, ਇਹਨੂੰ ਟਿਕਟ ਦਿਓ।
ਪਹਿਲੀ ਗੱਲ ਤੇ ਮੈਂ ਸਮਝਦਾ ਇਹਨਾਂ ਦੀ ਬੱਜਰ ਗਲਤੀ ਦਾ ਮਤਲਬ ਕਾਂਗਰਸ ਲੀਡਰ ਖਤਮ ਹੋ ਗਿਆ ਵੀ ਤੁਸੀਂ ਤੁਸੀਂ ਤਿੰਨ ਐਮਐਲਏ ਟਿਕਟ ਲਾ ਕੇ ਆਪਣੇ ਐਮਐਲਏ ਬਰਬਾਦ ਕਰ ਲਏ। ਘੱਟੋ ਘੱਟ ਦੋ ਸੀਟਾਂ ਤਾਂ ਘਟੀਆਂ ਨਾ ਇਹਨਾਂ ਦੀਆਂ। ਇਸ ਕਰਕੇ ਚਾਹੀਦਾ ਸੀ ਕਿ ਉਹਨਾਂ ਸੀਟਾਂ ਦੇ ਉੱਤੇ ਆਮ ਵਰਕਰਾਂ ਨੂੰ ਰਲਾਇਆ ਜਾਂਦਾ ਤੇ ਉਹਨੂੰ ਕਿਹਾ ਜਾਂਦਾ ਵੀ ਤੁਸੀਂ ਲੜੋ, ਇਹ ਨਹੀਂ ਲੜਨਗੇ। ਹੁਣ ਪ੍ਰਤਾਪ ਬਾਜਵਾ ਕਹਿੰਦਾ ਜੀ ਮੇਰੀ ਰਾਹੁਲ ਗਾਂਧੀ ਨਾਲ ਗੱਲਬਾਤ ਹੋ ਰਹੀ ਹੈ, ਮੈਂ ਕਹਿੰਦਾ ਵੀ ਜਿਹੜੇ ਐਮਪੀ ਨੇ, ਤਿੰਨ ਹੀ ਐਮਪੀ ਨੇ ਨਾ, ਰਾਜਾ ਵੜਿੰਗ ਉਹ ਵੀ ਮੁੱਖ ਮੰਤਰੀ ਦਾ ਦਾਅਵੇਦਾਰ, ਚਰਨਜੀਤ ਸਿੰਘ ਚੰਨੀ ਉਹ ਵੀ ਮੁੱਖ ਮੰਤਰੀ ਦਾ ਦਾਅਵੇਦਾਰ, ਸੁੱਖੀ ਰੰਧਾਵਾ ਉਹ ਵੀ ਮੁੱਖ ਮੰਤਰੀ ਦਾ ਦਾਅਵੇਦਾਰ, ਤਿੰਨੇ ਹੀ ਮੁੱਖ ਮੰਤਰੀ ਦੇ ਦਾਅਵੇਦਾਰ। ਤੇ ਚੌਥਾ ਜਿਹੜਾ ਵਾ ਉਹ ਪ੍ਰਤਾਪ ਸਿੰਘ ਬਾਜਵਾ ਜਿਹੜਾ ਵਿਧਾਨ ਸਭਾ ਚ ਵਿਰੋਧੀ ਧਿਰ ਦਾ, ਉਹਦੀ ਵਿਚਾਰੇ ਦੀ ਕਿਸਮਤ ਹੀ ਖਣੀ ਏਦਾਂ ਦੀ ਹੈ, ਉਹਦੇ ਸਿਰ ਤੇ ਤਾਜ ਸਜਦਾ ਸਜਦਾ ਫਿਰ ਮਿੰਟ ਚ ਕਿਤੇ ਹੋਰ ਸਿਰ ਤੇ ਚੜ੍ਹ ਸੱਜਿਆ ਜਾਂਦਾ ਸੱਜ ਜਾਂਦਾ। ਐਤਕੀ ਉਹਨੂੰ ਪੂਰੀ ਆਸ, ਐਤਕੀ ਉਹਨੂੰ ਪੂਰੀ ਆਸ ਆ ਵੀ ਪੰਜਾਬ ਦੇ ਵਿੱਚ ਕਾਂਗਰਸ ਸਰਕਾਰ ਬਣੀ ਤੇ ਉਹਦੇ ਉੱਤੇ ਤਾਜ ਕੀ ਸੱਜਣਾ ਹੀ ਸੱਜਣਾ, ਉਹਦੇ ਸਿਰ ਤੇ ਮੋਰ ਦੀ ਕਲਗੀ ਲੱਗਣੀ ਲੱਗਣੀ ਲੱਗਦੀ ਹੈ ਨਹੀਂ ਲੱਗਦੀ ਇਹ ਆਉਣ ਵਾਲਾ ਸਮਾਂ ਦੱਸੂਗਾ, ਕਿਉਂਕਿ ਜੇ ਸਮਾਂ ਕਾਫੀ ਪਿਆ ਵਾ, ਇਹ ਸਮੇਂ 'ਚ ਬੜੀਆਂ ਪਰਿਸਥਿਤੀਆਂ ਬਦਲਣੀਆਂ। ਮੈਂ ਤੁਹਾਨੂੰ ਅੱਗੇ ਵੀ ਕਿਹਾ, ਮੈਂ ਫਿਰ ਕਹਿੰਦਾ ਵੀ ਜਿਸ ਦਿਨ ਗਿਆਨੀ ਹਰਪ੍ਰੀਤ ਦੇ akali dal ਨਾਲ ਬੀਜੇਪੀ ਦਾ ਕਿਸੇ ਪ੍ਰਕਾਰ ਦਾ ਸਮਝੌਤਾ ਹੋ ਗਿਆ, ਸੁਖਬੀਰ ਸਿੰਘ ਬਾਦਲ ਦੇ ਵੱਡੇ ਵੱਡੇ ਲਫਟੈਨ ਵੀ ਛੱਡ ਕੇ ਇਸ ਪਾਸੇ ਆ ਜਾਣ, ਉਹ ਵੀ ਬਗਾਵਤ ਕਰ ਦੇਣ। ਕਿਉਂ? ਉਹਨਾਂ ਨੂੰ ਪਤਾ ਵੀ ਹੁਣ ਜੇ ਚੋਣ ਜਿੱਤਣੀ ਆ ਤੇ ਗੱਠ ਗੱਠਜੋੜ ਇਹਨਾਂ ਦਾ ਹੋ ਗਿਆ ਵਾ, ਇਹ ਕਿਸੇ ਨਾ ਕਿਸੇ ਤਣ ਪੱਤਣ ਲੱਗ ਸਕਦੇ। ਇਸ ਕਰਕੇ ਰੰਧਾਵਾ ਸਾਹਿਬ, ਬਾਜਵਾ ਸਾਹਿਬ ਜੋ ਮਰਜ਼ੀ ਕਹੀ ਜਾਣ, ਨਾ ਤੇ ਉਹਨਾਂ ਦੇ ਕਹਿਣ ਦਾ ਕਿਸੇ ਨੂੰ ਬਿੱਲ ਆਉਂਦਾ ਤੇ ਨਾ ਉਹਦਾ ਕੋਈ ਅਸਰ ਹੋਣਾ। ਇਹ ਤੇ ਵੇਖੋ ਜੇ ਕੇਂਦਰ ਚਾਹਵੇ, ਜੇ ਇਹਨਾਂ ਦਾ ਉਹ ਐਮਐਲਏ ਨਹੀਂ ਹੋਵੇ ਤਾਂ ਵੀ ਮੁੱਖ ਮੰਤਰੀ ਬਣਾ ਸਕਦੇ ਹੋ। ਮਮਤਾ ਬੈਨਰਜੀ ਬਣੀ ਸੀ ਨਾ, ਕਿੰਨੇ ਮੁੱਖ ਮੰਤਰੀ ਏਦਾਂ ਬਣੇ ਆ? ਛੇ ਮਹੀਨੇ ਤੱਕ ਰੱਖ ਸਕਦੇ ਹੋ ਤੁਸੀਂ, ਛੇ ਮਹੀਨੇ ਤੱਕ ਫਿਰ ਐਕਸਟੈਂਡ ਕਰ ਸਕਦੇ ਹੋ ਇੱਕ ਦਿਨ ਦੀ ਬ੍ਰੇਕ ਪਾ ਕੇ, ਇਹ ਨਹੀਂ ਗੱਲ ਨਹੀਂ। ਲੇਕਿਨ ਇਹ ਆ ਵੀ ਇਹ ਫੈਸਲਾ ਜਿਹੜਾ ਹਾਈ ਕਮਾਂਡ ਨੇ ਕਰਨਾ ਵੀ ਕਿਹਨੂੰ ਚੋਣ ਲਾਉਣੀ ਕਿਹਨੂੰ ਲਾਉਣੀ। ਜਿੰਨਾ ਮਰਜ਼ੀ ਬਾਜਵਾ ਸਾਹਿਬ ਜ਼ੋਰ ਲਾ ਲੈਣ, ਇਹਨਾਂ ਦੀ ਤ੍ਰਿਪਤ ਤ੍ਰਿਪਤ ਬਾਜਵੇ ਪੂਰੀ ਲੱਗਦੀ ਆਪਸ ਵਿੱਚ ਦੋਵਾਂ ਬਾਜਵਿਆਂ ਦੀ, ਲੇਕਿਨ ਇਹਨਾਂ ਦੀ ਹਿੰਮਤ ਨਹੀਂ ਵੀ ਤ੍ਰਿਪਤ ਨੂੰ ਰੋਕ ਰੋਕ ਸਕਣ ਵੀ ਤੂੰ ਚੋਣ ਇੱਥੋਂ ਲੜਦਾ, ਉਹਨਾਂ ਦੀ ਟਿਕਟ ਨਹੀਂ ਕਟਾ ਸਕੇ।
ਤੇ ਭੱਟੀ ਸਾਹਿਬ ਉਧਰ ਦੂਜੇ ਪਾਸੇ, ਹਾਂਜੀ ਹਾਂਜੀ।
ਇਸ ਕਰ ਇਸ ਕਰਕੇ ਇਹ ਬੇਫਜ਼ੂਲ ਦੀਆਂ ਗੱਲਾਂ ਨੇ। ਬਾਜਵਾ ਜੋ ਮਰਜ਼ੀ ਕਰੀ ਜਾਵੇ, ਕੁੜੀ ਪੇਟ ਦਾਣੇ ਖੇਤ ਆ ਜਵਾਈਆ ਮੰਡੇ ਖਾ। ਬਾਜਵਾ ਸਾਹਿਬ ਨੂੰ ਅਸੀਂ ਕਹਿੰਦੇ ਰਾਤ ਨੂੰ ਬਹਿ ਕੇ ਤੇ rehras sahib path ਕਰਿਆ ਕਰੋ, ਸਿਰਫ ਜਪਜੀ ਸਾਹਿਬ ਦਾ ਕਰਿਆ ਕਰੋ, ਕੀਰਤਨ ਸੁਣਨ ਦਾ ਪਾਠ ਕਰਕੇ ਸੌਂ ਜਾਇਆ ਕਰੋ। ਜੋ ਕਰੇਗਾ ਪ੍ਰਮਾਤਮਾ ਭਲੀ ਕਰੇਗਾ। ਮੁੰਗੇਰੀ ਲਾਲ ਦੇ ਹੁਣੇ ਸੁਪਨੇ ਲਓਗੇ ਨਾ ਤੇ ਤੁਹਾਡੀ ਸਿਹਤ ਖਰਾਬ ਹੋ ਜਾਊ ਜੀ। ਔਰ ਮੈਂ ਇਹਦੇ ਵਿੱਚ ਵੀ ਕਹਿ ਦਿਆਂ, ਮੈਂ ਇਹ ਵੀ ਗੱਲ ਕਹਿ ਦਿਆਂ ਇੱਥੇ, ਵੇਖੋ ਅੱਗੇ ਜੱਟਾਂ ਦੀ ਲੜਾਈ ਦੇ ਵਿੱਚੋਂ ਇੱਕ ਦਲਿਤ ਮੁੱਖ ਮੰਤਰੀ ਨਿਕਲਿਆ, ਐਤਕੀ ਜੱਟਾਂ ਦੀ ਲੜਾਈ 'ਚ ਹਿੰਦੂ ਮੁੱਖ ਮੰਤਰੀ ਨਿਕਲ ਸਕਦਾ।
ਭੱਟੀ ਸਾਹਿਬ ਆ
ਇਹ ਵੀ ਤੁਹਾਨੂੰ ਦੱਸਦੇ, ਸਭ ਤੋਂ ਸੀਨੀਅਰ ਹੈਗਾ ਓਮ ਪ੍ਰਕਾਸ਼ ਸੋਨੀ, ਜਿਹੜਾ ਚੁੱਪ ਕਰਕੇ ਆਪਣੀ ਜਿਹੜੀ ਬੋਰ ਲਾ ਕੇ ਬੈਠਾ ਰਮਾਨਾ ਵੀ ਉਹ ਕਿੱਥੇ ਦੀ ਨਾ ਮਾੜਾ ਕਰਦਾ ਚੰਗਾ ਕਰਦਾ, ਔਰ ਉਹਦਾ ਆਧਾਰ ਵੀ ਹੈਗਾ, ਉੱਪਰ ਤੱਕ ਗੱਲ ਵੀ ਹੈਗੀ। ਇਸ ਕਰਕੇ ਇਹ ਨਾ ਹੋਵੇ ਬਾਜਵਾ ਤੁਹਾਡੀ ਲੜਾਈ ਦੇ ਵਿੱਚੋਂ ਸੋਨੀ ਸਾਹਿਬ ਦਾ ਦਾਅ ਲੱਗ ਜੇ ਤੇ ਲੱਗਦਾ ਵੀ ਤੁਸੀਂ ਫੇਰ ਇਹੋ ਜਿਹਾ ਕੋਈ ਭੰਬਲ ਭੂਸਾ ਪਾਓਗੇ ਜ਼ਰੂਰ ਜੀ।
ਤੇ ਭੱਟੀ ਸਾਹਿਬ ਉਧਰ ਫਿਰ ਇਹ ਆਮ ਆਦਮੀ ਪਾਰਟੀ ਤੇ ਭਾਜਪਾ ਵਾਲੇ ਆਲੇ ਦੁਆਲੇ ਆਪਣਾ ਆਮੋ ਸਾਹਮਣੇ ਹੋਏ ਫਿਰਦੇ ਆ, ਗ੍ਰਿਫਤਾਰੀਆਂ ਵੀ ਕਰ ਲਈਆਂ, ਅਰੈਸਟ ਵੀ ਕੀਤਾ, ਡਿਟੇਨ ਵੀ ਕੀਤਾ ਕਈਆਂ ਨੂੰ।
ਵੇਖੋ ਜੀ, ਪਾਗਲਾਂ ਦੇ ਸਿਰ ਤੇ ਕੋਈ ਸਿੰਗ ਨਹੀਂ ਹੁੰਦਾ। ਆਮ ਆਦਮੀ ਪਾਰਟੀ ਨੂੰ ਖਤਰਾ ਪੈਦਾ ਹੋ ਗਿਆ ਵੀ ਜਿਹੜੀ ਇਹ ਸਾਡਾ ਵੋਟ ਬੈਂਕ ਖਾ ਰਹੇ, ਪਿੰਡਾਂ ਜਾ ਕੇ ਪ੍ਰਚਾਰ ਕਰ ਰਹੇ, ਪ੍ਰਚਾਰ ਕਰਨ ਤੋਂ ਤੁਸੀਂ ਕਿਸੇ ਨੂੰ ਕਾਨੂੰਨ ਤੌਰ ਤੇ ਰੋਕ ਹੀ ਨਹੀਂ ਸਕਦੇ। ਹਾਂ, ਜੇ ਕੋਈ ਗਲਤ ਐਕਟੀਵਿਟੀ ਕਰਦੇ ਤੁਹਾਡੇ ਤੋਂ ਸ਼ਿਕਾਇਤ ਹੁੰਦੀ, ਤੁਸੀਂ ਕਾਰਵਾਈ ਕਰੋ। ਤੁਸੀਂ ਉਹਨਾਂ ਦੇ ਲੀਡਰਾਂ ਨੂੰ ਘੇਰ ਰਹੇ ਹੋ, ਫੜ ਕੇ ਅੰਦਰ ਕਰ ਰਹੇ ਹੋ। ਭਾਈ ਪਿੰਡਾਂ 'ਚ ਜਾਣ ਦਾ ਉਹਨਾਂ ਨੂੰ ਅਧਿਕਾਰ ਆ, ਜਾ ਕੇ ਮੋਦੀ ਸਾਹਿਬ ਦੀਆਂ ਪਾਲਿਸੀਆਂ ਜਾਂ ਕੇਂਦਰ ਸਰਕਾਰ ਦੀਆਂ ਨੀਤੀਆਂ ਬਾਰੇ ਜਾਣਕਾਰੀ ਦੇਣ ਦਾ ਉਹਨਾਂ ਨੂੰ ਅਧਿਕਾਰ ਆ, ਤੁਸੀਂ ਰੋਕ ਨਹੀਂ ਸਕਦੇ। ਹੁਣ ਤੁਸੀਂ ਕਿਸ ਬਣਾ ਤੇ ਰੋਕ ਰਹੇ ਹੋ ਵੀ ਤੁਸੀਂ ਕਹਿੰਦੇ ਹੋ ਜੀ ਉਹਨਾਂ ਦੇ ਜਿਹੜੇ ਪ੍ਰਾਈਵੇਟ ਡਾਕੂਮੈਂਟ ਇਕੱਠੇ ਕੀਤੇ ਜਾ ਰਹੇ ਨੇ, ਇਹ ਮੁੜ ਕੇ ਵੋਟਾਂ ਕੱਲ੍ਹ ਨੂੰ ਕਰ
ਕਹਿੰਦੇ ਕੁਝ ਰਾਸ਼ਨ ਕਾਰਡ ਕਹਿੰਦੇ ਕੈਂਸਲ ਕਰ ਦੇਣਗੇ ਸ਼ਾਇਦ, ਇਦਾਂ ਦੀ ਗੱਲ ਵੀ।
ਜੋ ਮੇਰਾ ਕਿਹਾ ਵੀ ਗਲਤੀ ਨਹੀਂ ਕਰਨਗੇ, ਆਪਣੇ ਪੈਰ ਤੇ ਘੋੜਾ ਮਾਰਨਾ ਉਹਨਾਂ ਨੇ। ਪਹਿਲੀ ਗੱਲ ਤੇ ਪੰਜਾਬ ਆ, ਮੈਂ ਕਈ ਵਾਰੀ ਕਿਹਾ ਵਾ ਇਹ ਇਨਕਲਾਬੀਆਂ ਦੀ ਧਰਤੀ ਆ, ਪੰਜਾਬ ਵੀ ਇਨਕਲਾਬੀਆਂ ਦੀ ਤੇ ਬੰਗਾਲ ਵੀ। ਜੇ ਆਜ਼ਾਦੀ ਦੀ ਲੜਾਈ ਸ਼ੁਰੂ ਹੋਈ ਸੀ ਇਹਨਾਂ ਦੋ ਸਟੇਟਾਂ ਤੋਂ ਹੋਈ ਤੇ ਇਹਨਾਂ ਨੇ ਬੰਨੇ ਲਾਈ ਸੀ ਦੋਵਾਂ ਨੇ। ਐਵੇਂ ਨਹੀਂ ਸੀ ਕਿਹਾ ਜਾ ਸੁਭਾਸ਼ ਚੰਦਰ ਬੋਸ ਨੇ ਤੁਸੀਂ ਮੈਨੂੰ ਖੂਨ ਦਿਓ ਮੈਂ ਤੁਹਾਨੂੰ ਆਜ਼ਾਦੀ ਦੇਵਾਂਗਾ। ਦਿਮਾਗ ਕੰਮ ਕਰਦੇ ਸੀ ਉਹਨਾਂ ਲੋਕਾਂ ਦੇ, ਉਹ ਵੀ ਬੰਗਾਲ ਤੋਂ ਸੀਗਾ। ਇਸੇ ਕਰਕੇ ਜਿਹੜੀ ਲੜਾਈ ਲੜਨੀ ਹੈ ਟੈਕਨੀਕਲ ਲੜਾਓ। ਅਸੀਂ ਇਹਨਾਂ ਨੂੰ ਕਹਿੰਦੇ ਬੀਜੇਪੀ ਵਾਲੇ, ਜੇ ਤੁਸੀਂ ਇਹੋ ਜਿਹੀ ਕੋਈ ਗਲਤੀ ਕਰ ਰਹੇ ਹੋ, ਲੋਕਾਂ ਦੇ ਆਧਾਰ ਕਾਰਡ ਨੰਬਰ ਲੈ ਕੇ ਜਾਂ ਉਹਨਾਂ ਦੇ ਆਪਣੇ ਕਾਪੀਆਂ ਲੈ ਕੇ ਕਿਸੇ ਪ੍ਰਕਾਰ ਦੀ ਖੁਰਾਫਾਤੀ ਕਰਨ ਦੀ ਗੱਲ ਕਰਦੇ ਹੋ ਤੇ ਫਿਰ ਤੁਸੀਂ ਇਹ ਸੋਚ ਲਿਓ ਮੁੜ ਕੇ ਤੁਹਾਡਾ ਹਸ਼ਰ ਕੀ ਹੁੰਦਾ, ਇਕੱਲੇ ਪੰਜਾਬ 'ਚ ਨਹੀਂ ਬਾਕੀ ਸਟੇਟਾਂ 'ਚ ਵੀ ਹੋਊਗਾ।
ਇਸ ਕਰਕੇ ਤੁਸੀਂ ਕਹਿੰਦੇ ਸਾਨੂੰ ਅਰੈਸਟ ਕਰ ਲਓ, ਕਰ ਲੈ ਪੁਲਿਸ ਹੀ ਕਰਨਾ ਤੇ ਸਰਕਾਰ ਨੂੰ ਵੀ ਚਾਹੀਦਾ ਪਹਿਲਾਂ ਇਹਦੀ ਤਰੱਕੀ ਚੰਗੀ ਤਰ੍ਹਾਂ ਘੋਖ ਪੜਤਾਲ ਕਰੇ। ਜੇ ਉਹ ਆਪਣਾ ਪ੍ਰਚਾਰ ਕਰ ਰਹੇ ਤੇ ਪ੍ਰਚਾਰ ਕਰਨ ਤੋਂ ਤੁਸੀਂ ਰੋਕ ਨਹੀਂ ਸਕਦੇ, ਉਹ ਉਹਨਾਂ ਦਾ ਹੱਕ ਬਣਦਾ ਜੀ।
ਭੱਟੀ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ। ਸਤਿ ਸ਼੍ਰੀ ਅਕਾਲ।
ਸ਼ੁਕਰੀਆ ਜੀ, ਸ਼ੁਕਰੀਆ, ਸ਼ੁਕਰੀਆ, ਸ਼ੁਕਰੀਆ।